ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਆਪਣਾ ਭਰਾਵੋ, ਅੱਜ ਅਸੀਂ ਖਨੌਰੀ ਬਾਰਡਰ ਬੈਠੇ ਆ। ਸਾਡੇ ਰਹਿਣ ਬਸੇਰੇ ਦੇ ਵਿੱਚ ਮਹਿਲ ਕਲਾਂ ਬਲਾਕ ਵਾਲੇ ਵੀਰ ਬੈਠੇ ਆ, ਕਿਉਂਕਿ ਜਿਹੜਾ ਮੋਰਚਾ ਹੈ, ਆਪਣਾ ਪੂਰਾ ਚੜ੍ਹਦੀ ਕਲਾ ਦੇ ਵਿੱਚ ਹੈ। ਸਭ ਤੋਂ ਪਹਿਲਾਂ ਵਧਾਈ ਦੇ ਪਾਤਰ ਹੋ ਤੁਸੀਂ, ਜਿਹੜਾ 31 ਤਰੀਕ ਨੂੰ ਵੱਡਾ ਇਕੱਠ ਕੀਤਾ, ਮੰਨ ਲਓ ਲੱਖਾਂ ਦੀ ਗਿਣਤੀ ਦੇ ਵਿੱਚ, ਜਿੱਥੇ ਤੱਕ ਪਿੱਛੇ ਮੋਰਚਾ ਉੱਥੇ ਤੱਕ ਪੂਰਾ ਭਰਿਆ ਪਿਆ ਸੀ। ਉਧਰੋਂ ਪੰਡਾਲ ਦੇ ਵਿੱਚ ਵੀ ਬੈਠਣ ਨੂੰ ਥਾਂ ਨਹੀਂ ਸੀਗਾ। ਉਦੋਂ ਬਾਅਦ 6 ਤਰੀਕ ਨੂੰ ਇੰਟਰਨੈਸ਼ਨਲ ਵਾਲੇ ਪੱਤਰਕਾਰ ਵੀਰ ਆਏ ਸੀ, ਉਹਦੇ ਵੀ ਮੋਰਚੇ ਦੇ ਵਿੱਚ ਜਿਹੜੀਆਂ ਕੋਈ ਟਰਾਲੀਆਂ ਬੰਦ ਸੀ, ਸਭ ਨੇ ਆ ਕੇ ਟਰਾਲੀਆਂ ਦੇ ਵਿੱਚ ਮੰਨ ਲਓ ਪੂਰਾ ਇਕੱਠ ਸੀਗਾ, ਸਾਰਾ ਮੋਰਚਾ ਪੂਰਾ ਵਧੀਆ ਉਹਦੇ ਉਹਨਾਂ ਨੇ ਦਿਖਾਇਆ ਆਪਣਾ। ਉਦੋਂ ਉਹਦੇ ਵੀ ਪੂਰਾ ਵਧੀਆ ਇਕੱਠ ਸੀ, ਪੂਰੇ ਵਧੀਆ ਮੋਰਚੇ ਦੇ ਵਿੱਚ ਆਪਾਂ ਜਚੇ ਹੋਏ ਹਾਂ। ਜਿਵੇਂ ਹੁਣ ਵੀ ਆਪਣਾ ਇਹਦੇ ਵਿੱਚ ਮੋਰਚੇ ਦੇ ਵਿੱਚ ਪੂਰਾ ਵਧੀਆ ਇਕੱਠ ਹੈ, ਪੂਰੇ ਬੰਦੇ ਆ। ਇਵੇਂ ਜਿਵੇਂ ਮੈਂ ਸਾਰੇ ਵੀਰਾਂ ਨੂੰ ਬੇਨਤੀ ਕਰਦਾ ਵੀ ਜਿਹੜਾ ਮੋਰਚਾ ਆਪਣਾ ਪੂਰਾ ਸਿਰੇ ਤੇ ਗਿਆ ਪਿਆ, ਵੀ ਆਪਾਂ ਵੱਧ ਤੋਂ ਵੱਧ ਹਜੇ ਵੀ ਜਿਹੜੇ ਵੀਰ ਕੁਛ ਮੰਨ ਲਓ ਘਰਾਂ ਦੇ ਵਿੱਚ ਰਹਿ ਗਏ, ਉਹਨਾਂ ਨੂੰ ਅਸੀਂ ਵੱਧ ਤੋਂ ਵੱਧ ਬੇਨਤੀ ਕਰਦੇ ਹਾਂ ਵੀ ਇੱਥੇ ਹੱਥ ਬੰਨ੍ਹ ਕੇ ਵੀ ਆਓ ਯਾਰ, ਜਿਹੜਾ ਆਪਣਾ ਇਹ ਮੋਰਚਾ ਲਾਇਆ ਵਾ, ਜਿਵੇਂ ਆਪਣਾ ਸਵਾਮੀਨਾਥਨ ਰਿਪੋਰਟ ਦੀ ਖਾਤਰ ਆਪਾਂ ਕਹਿ ਰਹੇ ਹਾਂ ਭਰਾਵੋ, ਜਿਹੜੀ ਸਵਾਮੀਨਾਥਨ ਦੀ ਰਿਪੋਰਟ ਆ ਉਹ ਜੇ ਨਹੀਂ ਲਾਗੂ ਹੁੰਦੀ ਤਾਂ ਜਿਹੜੇ ਆਪਣੇ ਮੰਨ ਲਓ ਵੀ ਸਰਕਾਰ ਨੇ ਜਾਂ ਆਪਣੇ ਜਿਹੜੇ ਗਿਆਨੀ ਨੇ ਉਹਨਾਂ ਨੇ ਵਿਗਿਆਨਿਕਾਂ ਨੇ ਕੀਤਾ ਗਾ ਵੀ ਆਪਣਾ ਜਿਹੜਾ ਆਉਣ ਵਾਲੇ 10 ਸਾਲਾਂ ਦੇ ਵਿੱਚ ਜਿਹੜੇ 5, 7, 10 ਕਿੱਲਿਆਂ ਵਾਲੇ ਤੱਕ ਵੀ ਜਿਹੜੀ ਜ਼ਮੀਨ ਨਹੀਂ ਕਿਸੇ ਕੋਲ ਰਹਿਣੀ। ਜਿਹੜਾ ਆਪਣਾ ਮੋਰਚਾ ਲਾਇਆ ਵਾ ਗਾ, ਇਹ ਮੋਰਚੇ ਦੇ ਵਿੱਚ ਜਿਵੇਂ ਆਪਾਂ MSP ਦਾ ਗਰੰਟੀ ਕਾਨੂੰਨ ਕਹਿੰਦੇ ਆ, ਜੇ ਉਹ MSP ਦਾ ਗਰੰਟੀ ਕਾਨੂੰਨ ਵੀ ਨਹੀਂ ਮਿਲਦਾ ਤਾਂ ਵੀ ਭਰਾ ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਥੋੜ੍ਹੇ ਟਾਈਮ 'ਚ ਬੇਜ਼ਮੀਨੇ ਹੋ ਜਾਂਗੇ। ਸਰਕਾਰ ਦੀਆਂ ਨੀਤੀਆਂ ਮਾੜੀਆਂ ਨੇ, ਸਰਕਾਰ ਦੀਆਂ ਨੀਤੀਆਂ ਮਾੜੀਆਂ ਹੋਣ ਦੇ ਕਾਰਨ ਵੀ ਜਿਹੜਾ ਆਹ ਆਪਣਾ ਮੋਰਚਾ ਲਾਇਆ, ਇਹ ਮੋਰਚੇ ਦੇ ਵਿੱਚ ਵੱਧ ਤੋਂ ਵੱਧ ਆਓ। ਆਪਦੇ ਮੰਨ ਲਓ ਵੀ ਜਿਹੜੇ ਆਪਣੇ ਆਉਣ ਵਾਲੇ ਸਮੇਂ ਦੇ ਵਿੱਚ ਬੱਚੇ ਆ, ਉਹਨਾਂ ਬੱਚਿਆਂ ਦੀ ਜ਼ਿੰਦਗੀ ਬਚਾਉਣ ਦੀ ਖਾਤਰ ਆਪਣੀ ਤਾਂ ਭਰਾਵੋ ਐਵੇਂ ਐਵੇਂ ਰੁਲਦੇ ਖੁਲਦੇ ਲੰਘ ਜਾਣੀ ਹੈ। ਉਹਨਾਂ ਦੀ ਆਪਾਂ ਜਿਵੇਂ ਆਪਾਂ ਨੂੰ ਤੇ ਡੱਲੇਵਾਲ ਸਾਹਿਬ ਨੇ ਦੱਸਿਆ ਵੀ ਆਉਣ ਵਾਲੇ ਸਮੇਂ ਦੇ ਵਿੱਚ ਜੇ ਸਵਾਮੀਨਾਥਨ ਦੀ ਰਿਪੋਰਟ ਜਾਂ ਜਿਹੜੀ MSP ਦਾ ਕਾਨੂੰਨ ਨਹੀਂ ਬਣਦਾ ਤਾਂ ਆਉਣ ਵਾਲੇ ਸਮੇਂ ਦੇ ਵਿੱਚ ਸਾਡਾ ਜਿਹੜਾ ਕਿਸਾਨ ਹੈ 10 ਕਿੱਲਿਆਂ ਵਾਲਾ ਤਾਂ ਮੰਨ ਲਓ ਥੋੜ੍ਹੇ ਚਿਰ 'ਚ ਹੀ ਉਹ ਖਤਮ ਹੋ ਜਾਊਗਾ। ਬਈ ਆਪਾਂ ਜੇ ਆਹ ਮੋਰਚੇ ਦੇ ਵਿੱਚ ਵੱਧ ਤੋਂ ਵੱਧ ਇਕੱਠ ਕਰਕੇ ਆਪਾਂ ਇਹ ਸਾਰੀਆਂ ਚੀਜ਼ਾਂ ਮਨਾ ਲੈਂਦੇ ਹਾਂ ਤਾਂ ਭਰਾਵੋ ਜਿਹੜੀਆਂ ਜ਼ਮੀਨਾਂ ਨੇ ਉਹ ਆਪਣੇ ਕੋਲੋਂ ਖੋਹ ਨਹੀਂ ਸਕਦੀ ਸਰਕਾਰ। ਆਪਾਂ ਜਿੰਨਾ ਮਰਜ਼ੀ ਟਾਈਮ ਆਪਾਂ ਖੇਤੀ ਕਰਾਂਗੇ, ਖੇਤੀ ਦੇ ਜਿਹੜੇ ਆਪਣੇ ਮੰਨ ਲਓ ਵੀ ਭਾਅ ਨੇ ਉਹ ਭਾਅ ਲਾਹੇਵੰਦ ਆਉਣਗੇ। ਆਪਣਾ ਜਿਹੜਾ ਚਾਹੇ ਕਿਸੇ ਕੋਲ 2 ਕਿੱਲੇ ਚਾਹੇ ਕਿੱਲਾ, ਆਪਾਂ ਜਿਹੜੀ ਜ਼ਮੀਨ ਹੈ ਉਹਦੇ ਵਿੱਚੋਂ ਮੰਨ ਲਓ ਜੇ ਅੱਜ ਸਵਾਮੀਨਾਥਨ ਦੀ ਰਿਪੋਰਟ ਲਾਗੂ ਹੁੰਦੀ ਹੈ ਤਾਂ 4200 ਰੁਪਈਆ ਕਣਕ ਦਾ ਰੇਟ ਹੋਵੇ, 4200 ਰੁਪਈਆ ਝੋਨੇ ਦਾ ਰੇਟ ਹੋ ਜੇ, ਤਾਂ ਭਰਾਵੋ ਇੱਕ ਕਿੱਲੇ ਦੇ ਵਿੱਚੋਂ ਹੀ 2 ਲੱਖ ਰੁਪਈਏ ਦੀ ਫਸਲ ਹੋ ਸਕਦੀ ਹੈ। ਪਰ ਜੇ ਸਾਨੂੰ ਇੱਕ ਕਿੱਲੇ ਦੇ ਵਿੱਚੋਂ 2 ਲੱਖ ਦੀ ਆਮਦਨ ਹੋਊ ਜਾਂ ਸਾਡੇ ਕੋਲ 2 ਕਿੱਲੇ ਦਾ 4 ਦੀ ਹੋਊਗੀ, ਤਾਂ ਜਿਹੜੇ ਸਾਡੇ ਬੱਚੇ ਅੱਜ ਸਾਡੇ ਕੋਲੋਂ ਦੂਰ ਹੋ ਰਹੇ ਆ, ਅਸੀਂ ਆਪਦੇ ਬੱਚਿਆਂ ਨੂੰ ਪਾਲ ਕੇ ਭਰਾਵੋ ਇੱਕ ਰਕਮ ਦਾ ਜੇ ਆਪਾਂ ਕਹੀਏ ਵੀ ਇੱਕ ਤਾਂ ਆਪਾਂ ਕਹਿੰਦੇ ਵੇਚਤਾ, ਪਰ ਭਰਾਵੋ ਅਸੀਂ ਆਪਦੀ ਜ਼ਮੀਨ ਵੇਚ ਕੇ ਪੱਲਿਓਂ ਲਾ ਕੇ ਪੈਸੇ ਉਹਨਾਂ ਨੂੰ ਅਸੀਂ ਬਾਹਰਲੇ ਦੇਸ਼ਾਂ ਨੂੰ ਭੇਜ ਰਹੇ ਹਾਂ। ਤੇ ਭਰਾਵੋ ਜਿਹੜੇ ਆਪਾਂ ਬਾਹਰਲੇ ਦੇਸ਼ਾਂ ਨੂੰ ਆਪਦੇ ਬੱਚੇ ਭੇਜ ਰਹੇ ਹਾਂ, ਸਾਡੇ ਪਿੰਡ ਦੇ ਵਿੱਚ ਹਾਲਾਤ ਬਣੇ ਪਏ ਨੇ ਜਿਨ੍ਹਾਂ ਦਾ ਉਹ ਬੱਚਿਆਂ ਦੀ ਮਾਂ ਢਿੱਲੀ ਹੋ ਜਾਂਦੀ ਆ, ਪਿਓ ਢਿੱਲਾ ਹੋ ਜਾਂਦਾ, ਕੋਈ ਪਾਣੀ ਪਿਆਉਣ ਵਾਲਾ ਨਹੀਂ ਮਿਲਦਾ। ਭਰਾਵੋ ਅਸੀਂ ਬੱਚੇ ਨੂੰ ਪਾਲਦੇ ਹਾਂ ਵੀ ਸਾਡੀ ਸੇਵਾ ਕਰੂਗਾ, ਅਸੀਂ ਪੱਲਿਓਂ ਪੈਸੇ ਲਾ ਕੇ ਬਾਹਰ ਭੇਜੀ ਜਾਂਦੇ ਹਾਂ ਕਿਉਂਕਿ ਇੱਥੋਂ ਦੀਆਂ ਸਰਕਾਰ ਦੀਆਂ ਨੀਤੀਆਂ ਮਾੜੀਆਂ ਨੇ। ਜੇ ਸਾਨੂੰ ਜਿਹੜੀਆਂ ਸਾਡੀਆਂ ਫਸਲਾਂ ਇਹਨਾਂ ਦਾ ਲਾਹੇਵੰਦ ਰੇਟ ਮਿਲ ਗਿਆ ਤਾਂ ਭਰਾਵੋ ਅਸੀਂ ਘਰ ਦੇ ਵਿੱਚ ਬਹਿ ਕੇ ਸਾਰਾ ਪਰਿਵਾਰ ਇਕੱਠੇ ਰਿਹਾ ਕਰਾਂਗੇ, ਕਿਉਂਕਿ ਜੇ ਸਾਨੂੰ ਰੇਟ ਮਿਲਣਗੇ ਤਾਂ ਅਸੀਂ ਖੇਤੀ ਕਰਾਂਗੇ, ਜੇ ਖੇਤੀ ਕਰਾਂਗੇ ਤਾਂ ਜੇ ਸਾਨੂੰ ਜਦੋਂ ਫਸਲਾਂ ਦੇ ਰੇਟ ਮਿਲਣ ਲੱਗ ਗਏ, ਅਸੀਂ ਕਿਉਂ ਕੈਨੇਡਾ ਨੂੰ ਅਮਰੀਕਾ ਨੂੰ ਭੇਜਾਂਗੇ ਆਪਦੇ ਬੱਚੇ ਜ਼ਮੀਨਾਂ ਵੇਚ ਕੇ। ਭਰਾਵੋ ਜਿਵੇਂ ਡੱਲੇਵਾਲ ਸਾਹਿਬ ਨੇ ਦੱਸਿਆ ਸੀਗਾ ਵੀ ਆਪਣੇ ਸੂਬਾ ਪ੍ਰਧਾਨ ਤੇ ਆਹ ਜਿਹੜੀ ਉਹ ਦੱਸਿਆ ਸੀਗਾ ਉਹਨੇ ਵੀ ਆਹ ਮੰਨ ਲਓ ਵੀ ਜਿਹੜੀ ਆਪਣੀਆਂ ਇਹ ਮੰਗਾਂ ਜ਼ਰੂਰੀ ਨੇ, ਉਵੇਂ ਜਿਵੇਂ ਸਾਰਿਆਂ ਨੂੰ ਆਪਾਂ ਨੂੰ ਪਤਾ ਹੈ ਵੀ ਜਿਹੜੀ ਆਪਣੀਆਂ ਆਉਣ ਵਾਲੇ 15 ਤਰੀਕ ਹੈ, ਇਹਨੂੰ ਆਪਾਂ ਵੱਡਾ ਇਕੱਠ ਕਰਕੇ ਉਚਾਣੇ ਦੇ ਵਿੱਚ ਆਪਾਂ ਜਾਣਾ ਹਰਿਆਣੇ ਦੇ ਵਿੱਚ।
15 ਤਰੀਕ।
ਸਾਰੇ ਵੀਰਾਂ ਨੂੰ ਬੇਨਤੀ ਕਰਦੇ ਆ ਵੀ ਬੱਸਾਂ ਭਰ ਕੇ ਲੈ ਕੇ ਆਉਣੀਆਂ ਪੂਰੀਆਂ, ਕਿਉਂਕਿ ਜਿੰਨੀ ਜਿਵੇਂ ਆਪਣੇ ਆਗੂਆਂ ਨੂੰ ਉਮੀਦ ਹੈ ਉਦੋਂ ਵੱਧ ਕੇ ਇਕੱਠ ਕਰੀਏ, ਸਰਕਾਰ ਨੂੰ ਦਿਖਾਈਏ। ਸਰਕਾਰ ਹਰਿਆਣਾ ਸਰਕਾਰ ਦੇ ਵਿੱਚ ਵੋਟਾਂ ਨੇਗੀਆਂ, ਆਹ ਹੁਣ ਮੰਨ ਲਓ ਟਾਈਮ ਹੈ ਆਪਣਾ ਮੋਰਚਾ ਜਿੱਤਿਆ ਪਿਆ, ਜੇ ਆਪਾਂ ਉਹਦੇ ਵੱਡਾ ਇਕੱਠ ਕਰਕੇ ਸਰਕਾਰ ਦੇ ਉੱਤੇ ਦਬਾਅ ਬਣਾ ਜਾਂਦੇ ਹਾਂ ਤਾਂ ਭਰਾਵੋ ਮੋਰਚਾ ਆਪਾਂ ਜਿੱਤਿਆ ਪਿਆ, ਆਪਣੇ ਹੱਕ 'ਚ ਹੈ। ਇੰਨਾ ਮੈਂ ਕਹਿੰਦਾ ਫਤਿਹ ਬੁਲਾਉਣਾ। ਵਾਹਿਗੁਰੂ ਜੀ ਕਾ ਖਾਲਸਾ,
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।